ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਵੀ ਵਧੀਆ ਹੋ ਸਕਦੇ ਨੇ, ਪਰ ਐਜ਼ ਏ ਪ੍ਰਧਾਨ ਦੇ ਤੌਰ ਤੇ ਪੂਰੀ ਤਰ੍ਹਾਂ ਫੇਲ ਹੋਏ ਨੇ ਮਾਨ ਸਾਹਿਬ।
ਵਾਲੇ ਸਾਰੇ ਇੰਨੇ ਦੋਸ਼ ਲੱਗ ਰਹੇ ਨੇ ਵੀ ਕਿੱਥੋਂ ਫੰਡਿੰਗ ਹੋਈ, ਕਿੱਥੇ ਗਿਆ ਪੈਸਾ, ਆਪਦੀ ਜਾਂਚ ਕਰਾ ਲੈਣ। ਲੋਕ ਇੰਨੇ ਅੱਕੇ ਹੋਏ ਨੇ ਕਾਂਗਰਸ ਤੋਂ ਵੀ ਉਹਨਾਂ ਨੇ ਸਾਰੀ ਇੰਨੀ ਮਿਹਨਤ ਦੇ ਬਾਵਜੂਦ ਵੀ ਕਾਂਗਰਸ ਦੀ ਕੋਈ ਗੱਲ ਨਹੀਂ ਬਣ ਰਹੀ।
ਸਾਰੇ ਸਾਡੇ ਖੇਤੀ ਦੇ ਆਪਦੇ ਪਿਛਲੇ ਰੁਜ਼ਗਾਰ ਰੁਕ ਗਏ ਨੇ ਸਾਡੇ, ਸਾਰਾ ਕੁਛ ਬਹੁਤ ਬਹੁਤ ਨੁਕਸਾਨ ਹੋ ਗਿਆ ਸਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਲੇਰਕੋਟਲਾ ਤੋਂ ਆਪ ਦੇ ਹੀ ਵਰਕਰ ਆਪ ਨੂੰ ਨਹੀਂ ਵੋਟਾਂ ਪਾਣਗੇ। ਕਿਤੇ ਨਾ ਕਿਤੇ ਆਪ ਆਪ ਹੀ ਆਪਣਾ ਅਸਲ ਰੂਪ ਵਿਖਾ ਰਹੀ ਹੈ। ਆਮ ਆਦਮੀ ਪਾਰਟੀ ਦੇ ਇਹਨਾਂ ਵਰਕਰਾਂ ਨੇ ਸਾਫ਼ ਤੌਰ ਤੇ ਕਿਹਾ ਕਿ ਭਗਵੰਤ ਮਾਨ ਵਾਸਤੇ ਉਹਨਾਂ ਨੇ ਦਿਨ ਰਾਤ ਮਿਹਨਤ ਕਰਕੇ, ਦਿਨ ਰਾਤ ਇੱਕ ਕਰਕੇ ਕੰਮ ਕੀਤਾ, ਪਰ ਹੁਣ ਉਹ ਭਗਵੰਤ ਮਾਨ ਨੂੰ ਵੋਟਾਂ ਨਹੀਂ ਪਾਣਗੇ, ਕਿਉਂਕਿ ਭਗਵੰਤ ਮਾਨ ਜਦ ਆਪਣੇ ਇਲਾਕੇ ਦੇ ਲੋਕਾਂ ਨੂੰ ਹੀ ਨਹੀਂ ਮਿਲ ਸਕਦੇ ਤਾਂ ਉਹ ਪੰਜਾਬ ਦੇ ਲੋਕਾਂ ਨੂੰ ਕੀ ਮਿਲਣਗੇ। ਤੇ ਨਾਲ ਹੀ ਇਹਨਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਆਮ ਆਦਮੀ ਪਾਰਟੀ ਹਾਈ ਕਮਾਂਡ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਹੈ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਪਾਰਟੀ ਪ੍ਰਧਾਨ ਬਦਲਿਆ ਜਾਵੇ, ਨਹੀਂ ਤਾਂ ਉਹ ਆਪ ਆਪਣੀ ਰਣਨੀਤੀ ਤੈਅ ਕਰਨਗੇ।
ਵੀ ਵਧੀਆ ਹੋ ਸਕਦੇ ਨੇ, ਪਰ ਐਜ਼ ਏ ਪ੍ਰਧਾਨ ਦੇ ਤੌਰ ਤੇ ਪੂਰੀ ਤਰ੍ਹਾਂ ਫੇਲ ਹੋਏ ਨੇ ਮਾਨ ਸਾਹਿਬ। ਤਾਂ ਅਰਵਿੰਦ ਕੇਜਰੀਵਾਲ ਜੀ ਨੂੰ, ਮਨੀਸ਼ ਸਿਸੋਦੀਆ ਜੀ ਨੂੰ ਮੈਂ ਕਹਿਣਾ ਚਾਹਣਾ ਤੇ ਇੱਕ ਸਾਡੀ ਜਿਹੜੀ ਕੋਰ ਕਮੇਟੀ ਹੈ ਉਹਨੂੰ ਵੀ ਕਹਿਣਾ ਚਾਹਣਾ ਕਿ ਨਵਾਂ ਪ੍ਰਧਾਨ ਲਾਇਆ ਜਾਵੇ, ਕਿਉਂਕਿ ਮਾਨ ਸਾਹਿਬ ਤਾਂ ਸੰਗਰੂਰ ਹਲਕੇ ਦੇ ਲੋਕਾਂ ਨੂੰ ਨਹੀਂ ਮਿਲਦੇ। ਜੇ ਸਾਨੂੰ ਨਹੀਂ ਮਿਲ ਰਹੇ, ਜਿਨ੍ਹਾਂ ਨੇ ਅਸੀਂ ਵੋਟਾਂ ਪਾਉਣੀਆਂ ਨੇ ਇੱਥੇ ਦੇ ਹਲਕੇ ਦੇ ਲੋਕਾਂ ਨੇ, ਤਾਂ ਪੰਜਾਬ ਦੇ ਲੋਕਾਂ ਨੂੰ ਕਿਵੇਂ ਮਿਲਣਗੇ ਮਾਨ ਸਾਹਿਬ? ਤਾਂ ਇੱਕ ਨਵਾਂ ਪ੍ਰਧਾਨ ਜਿਹਨੂੰ ਜਾ ਕੇ ਅਸੀਂ ਸਮੱਸਿਆ ਦੱਸ ਸਕੀਏ, ਕਿਉਂਕਿ ਗਲਤੀਆਂ ਤਾਂ ਹਰ ਕੋਈ ਕਰ ਸਕਦਾ। ਤੇ ਮਾਨ ਸਾਹਿਬ 'ਚ ਇੱਕ ਦੋ ਚੀਜ਼ਾਂ ਨੇ, ਉਹ ਸਾਰਾ ਕੰਮ ਆਪੇ ਕਰਨਾ ਚਾਹੁੰਦੇ ਨੇ। ਉਹ ਬੈਟਿੰਗ ਵੀ ਆਪ ਕਰਨੀ ਚਾਹੁੰਦੇ ਨੇ, ਬੋਲਿੰਗ ਵੀ ਆਪ ਕਰਨੀ ਚਾਹੁੰਦੇ ਨੇ, ਫੀਲਡਿੰਗ ਵੀ ਆਪ ਕਰਨੀ ਚਾਹੁੰਦੇ ਨੇ। ਜਦ ਕਿ ਇਹ ਜਿਹੜਾ ਇਲੈਕਸ਼ਨ ਆ ਜਾਂ ਪਾਰਟੀ ਦਾ ਸਿਸਟਮ ਚੱਲਦਾ, ਸਾਰਾ ਇੱਕ ਐਜ਼ ਏ ਟੀਮ ਗੇਮ ਹੁੰਦੀ ਆ। ਭਗਵੰਤ ਮਾਨ ਜੀ ਨੂੰ ਹਫਤੇ ਦਾ ਟਾਈਮ ਦਿੰਦੇ ਆ, ਪਾਰਟੀ ਦੀ ਕੋਰ ਕਮੇਟੀ ਨੂੰ ਹਫਤੇ ਦਾ ਟਾਈਮ ਦਿੰਦੇ ਆ, ਨਹੀਂ ਫਿਰ ਅਸੀਂ ਕੋਈ ਸਾਰੇ ਜੋ ਸਾਡੇ ਮਲੇਰਕੋਟਲੇ ਦਾ, ਸਾਡੇ ਲੋਕ ਸਭਾ ਹਲਕੇ ਸੰਗਰੂਰ ਦੇ ਜੋ ਵਰਕਰਾਂ ਦੀ ਜੋ ਭਾਵਨਾ ਹੋਊਗੀ, ਉਹਨੂੰ ਦੇਖਦੇ ਹੋਏ ਅਸੀਂ ਫੈਸਲਾ ਲਵਾਂਗੇ।
ਸਾਰੇ ਸਾਡੇ ਖੇਤੀ ਦੇ ਆਪਦੇ ਪਿਛਲੇ ਰੁਜ਼ਗਾਰ ਰੁਕ ਗਏ ਨੇ ਸਾਡੇ, ਸਾਰਾ ਕੁਛ ਬਹੁਤ ਬਹੁਤ ਨੁਕਸਾਨ ਹੋ ਗਿਆ ਸਾਡਾ। ਕਿਸੇ ਇਹਨਾਂ ਨੇ ਪਾਰਟੀਆਂ ਨੂੰ ਪੁੱਛ ਹੀ ਰਹੀ, ਅੱਜ ਤੱਕ ਕਿਸੇ ਵੀ ਸਾਨੂੰ ਫੋਨ ਨਹੀਂ ਕਰਿਆ ਕਿਸੇ ਨੇ ਕਿਸੇ ਚੀਜ਼ ਬਾਰੇ, ਜਾਂ ਸਾਡੇ ਆਏ ਨੇ ਜਦ ਨਹੀਂ ਸਾਨੂੰ ਪੁੱਛਿਆ ਕਦੇ, ਨਾ ਸਾਡਾ ਸੰਪਰਕ ਆ, ਨਾ ਸਾਡੇ ਪਿੰਡ ਦੇ ਵਿੱਚ ਕੋਈ ਗ੍ਰਾਂਟ ਹੀ ਆਈ ਆ। ਇੱਕ ਸਕੂਲ ਦੇ ਕੰਮ ਤੋਂ ਬਿਨਾਂ ਸਾਡੇ ਮਾਈ ਨੂੰ ਇੱਕ ਲਾਰਾ ਲਾ ਕੇ ਗਏ ਸੀ ਵੀ ਸਾਨੂੰ ਕਮਰਾ ਮਕਾਨ ਬਣਾ ਕੇ ਦੇਵਾਂਗੇ, ਉਹ ਵੀ ਨਹੀਂ ਬਣਿਆ।
ਹੁਣ ਗੁੱਸਾ ਇਹੀ ਆ, ਹੁਣ ਤਾਂ ਸਾਡਾ ਜੀ ਕਰਦਾ ਵੀ ਅਸੀਂ ਹੋਰ ਕਿਸੇ ਨੂੰ ਪਾਵਾਂਗੇ, ਚਾਹੇ ਸਿਮਰਜੀਤ ਸਿੰਘ ਮਾਨ ਨੂੰ ਪਾ ਦਈਏ, ਇਹ ਮਾਨ ਨੂੰ ਨਹੀਂ ਪਾਉਂਦੇ। ਝੂਠਾ ਜੀ, ਬਿਲਕੁਲ ਝੂਠਾ। ਸਟਰੀਟ ਲਾਈਟਾਂ ਕਿਹਾ ਸੀ, ਉਹ ਨਹੀਂ ਸਾਡੇ ਪਿੰਡ ਨੂੰ ਆਈਆਂ। ਇੱਕ ਆਰਓ ਕਿਹਾ ਸੀਗਾ ਵੀ ਮੈਂ ਲਾਉਂਗਾ, ਉਹ ਨਹੀਂ ਲਾਇਆ ਉਹਨੇ।
ਪੂਰਾ ਹੀ ਝੂਠਾ, ਜਦੋਂ ਵਾਅਦਾ ਹੀ ਨਹੀਂ ਕੋਈ ਪੂਰਾ ਹੋਇਆ।
ਜ਼ਿਕਰਯੋਗ ਹੈ ਕਿ ਲੋਕ ਸਭਾ ਹਲਕਾ ਸੰਗਰੂਰ ਸੀਟ ਹੌਟ ਸੀਟ ਵਜੋਂ ਜਾਣੀ ਜਾਂਦੀ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਭਗਵੰਤ ਮਾਨ ਦੇ ਆਪਣੇ ਹੀ ਉਹਨਾਂ ਨੂੰ ਅਣਗੌਲਿਆ ਕਰਨ ਦਾ ਆਰੋਪ ਲਗਾਉਂਦੇ ਹੋਏ ਮਾਨ ਦਾ ਵਿਰੋਧ ਜਤਾ ਰਹੇ ਹਨ। ਜਿੱਥੇ ਲੋਕ ਸਭਾ ਚੋਣਾਂ ਵਿੱਚ ਮਹਿਜ਼ ਹੀ ਥੋੜਾ ਸਮਾਂ ਬਚਿਆ ਹੈ, ਅਜਿਹੇ ਵਿੱਚ ਹੁਣ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਭਗਵੰਤ ਮਾਨ ਤੇ ਆਪ ਲੀਡਰਸ਼ਿਪ ਕੀ ਇਹਨਾਂ ਵਰਕਰਾਂ ਨੂੰ ਮਨਾ ਪਾਉਂਦੇ ਹਨ ਜਾਂ ਨਹੀਂ। jagbani ਟੀਵੀ ਚੰਡੀਗੜ੍ਹ ਲਈ ਰਵੀ ਖਾਨ ਦੀ ਰਿਪੋਰਟ।
ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਸੰਗਰੂਰ ਤੋਂ ਅਕਾਲੀ ਉਮੀਦਵਾਰ ਪਰਮਿੰਦਰ ਸਿੰਘ ਢੀਂਡਸਾ, ਉਹ ਵੀ ਪੂਰੀ ਤਰ੍ਹਾਂ ਨਾਲ ਪ੍ਰਚਾਰ ਪ੍ਰਸਾਰ ਵਿੱਚ ਜੁਟੇ ਹੋਏ ਨੇ ਤੇ ਨਾਲ ਹੀ ਉਹਨਾਂ ਨੇ ਟਕਸਾਲੀ ਆਗੂਆਂ ਨੂੰ ਨਿਸ਼ਾਨੇ ਤੇ ਲੈਂਦਿਆਂ ਹੋਇਆਂ ਕਿਹਾ ਕਿ ਟਕਸਾਲੀਆਂ ਨੇ ਜੋ ਵੀ ਫੈਸਲਾ ਲਿੱਤਾ ਹੈ ਉਹ ਪੂਰੀ ਤਰ੍ਹਾਂ ਨਾਲ ਗਲਤ ਲਿੱਤਾ ਹੈ ਕਿ ਉਹਨਾਂ ਨੂੰ ਖਡੂਰ ਸਾਹਿਬ ਸੀਟ ਤੋਂ bibi paramjit kaur khalra ਦੇ ਸਾਹਮਣੇ ਜਨਰਲ ਜੇਜੇ ਸਿੰਘ ਨੂੰ ਨਹੀਂ ਬਿਠਾਉਣਾ ਚਾਹੀਦਾ ਸੀ। ਅਤੇ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਕਾਂਗਰਸ ਸਰਕਾਰ ਦੀ, ਤਾਂ ਕਾਂਗਰਸ ਦੇ ਉੱਤੇ ਵੀ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਕਾਂਗਰਸ ਸਰਕਾਰੀ ਮਸ਼ੀਨਰੀ ਦਾ ਗਲਤ ਉਪਯੋਗ ਕਰ ਰਹੀ ਹੈ, ਜਿਸ ਦੇ ਬਾਰੇ ਉਹ ਸ਼ਿਕਾਇਤ ਚੋਣ ਕਮਿਸ਼ਨ ਨੂੰ ਬਹੁਤ ਜਲਦ ਕਰਨਗੇ। ਅਤੇ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਆਪ ਆਪਣੇ ਸਾਰੇ ਭੇਤ ਖੋਲ ਰਹੀ ਹੈ, ਅਸਲੀਅਤ ਆਮ ਆਦਮੀ ਪਾਰਟੀ ਦੀ ਕੀ ਹੈ ਉਹ ਜੱਗ ਜ਼ਾਹਿਰ ਹੈ। ਹੋਰ ਕੀ ਕੁਝ ਕਿਹਾ, ਆਓ ਮਾਰਦੇ ਹਾਂ ਇੱਕ ਨਜ਼ਰ।
ਪੁਲਿਸ ਦੇ ਜਿਹੜੇ ਅਫਸਰ ਨੇ, ਐਸਪੀ, ਡੀਐਸਪੀ, ਐਸਐਚਓ, ਉਹਨਾਂ ਦੀ ਡਿਊਟੀਆਂ ਲਾਈਆਂ ਨੇ ਉਹਨਾਂ ਨੇ ਵੀ ਜਿੱਥੇ ਵੀ ਕਿਸੇ ਤੇ ਦਬਾਅ ਪਾ ਕੇ ਵੋਟਾਂ ਨਾਲ ਜੋੜੋ। ਤੁਹਾਡੇ ਕੋਲ ਵੀ ਖਬਰਾਂ ਆਉਂਦੀਆਂ ਹੋਣੀਆਂ, ਜਿਹੜਾ ਪੁਲਿਸ ਪ੍ਰਸ਼ਾਸਨ ਦਿਨ ਰਾਤ ਕੰਮ ਕਰ ਰਿਹਾ, ਪਰ ਉਹਨਾਂ ਦੀ ਗੱਲ ਨਹੀਂ ਬਣ ਰਹੀ। ਲੋਕ ਇੰਨੇ ਅੱਕੇ ਹੋਏ ਨੇ ਕਾਂਗਰਸ ਤੋਂ ਵੀ ਉਹਨਾਂ ਨੇ ਸਾਰੀ ਇੰਨੀ ਮਿਹਨਤ ਦੇ ਬਾਵਜੂਦ ਵੀ ਕਾਂਗਰਸ ਦੀ ਕੋਈ ਗੱਲ ਨਹੀਂ ਬਣ ਰਹੀ। ਭਲੇ ਸਾਰੇ ਇੰਨੇ ਦੋਸ਼ ਲੱਗ ਰਹੇ ਨੇ ਵੀ ਕਿੱਥੋਂ ਫੰਡਿੰਗ ਹੋਈ, ਕਿੱਥੇ ਗਿਆ ਪੈਸਾ, ਆਪਦੀ ਜਾਂਚ ਕਰਾ ਲੈਣ। ਉਹੀ ਆਪਾਂ ਦੇਖੋ, ਇਹ ਗੱਲ ਹੈ ਵੀ ਜਿਹੜੀ ਅਸੀਂ ਕਹਿੰਦੇ ਸੀ ਨਾ ਵੀ ਆਮ ਆਦਮੀ ਪਾਰਟੀ, ਉਹ ਆਪਦੇ ਭੇਦ ਆਪ ਹੀ ਖੋਲ ਰਹੇ ਨੇ ਹੁਣ। ਵੀ ਏਜੰਸੀਆਂ ਦੀ ਗੱਲ ਕੀਤੀ ਹੈ, that means ਕਦੇ ਉਹਨਾਂ ਨੂੰ ਵੀ ਏਜੰਸੀਆਂ ਫੰਡ ਕਰਦੀਆਂ ਹੋਣਗੀਆਂ, ਤਾਂ ਹੀ ਉਹ ਕਹਿ ਰਹੇ ਵੀ ਏਜੰਸੀਆਂ ਫੰਡ ਕਰ ਰਹੀਆਂ ਬਾਹਰੋਂ। ਤੋ ਇਹ ਚੀਜ਼ਾਂ ਦਾ ਪੂਰੀ ਘੋਖ ਹੋਣੀ ਚਾਹੀਦੀ ਹੈ ਤੇ ਸੱਚਾਈ ਸਾਹਮਣੇ ਆਉਣੀ।
ਗੁਰਪਿਆਰਿਓ, ਆਮ ਆਦਮੀ ਪਾਰਟੀ ਹੋਵੇ ਜਾਂ ਕਾਂਗਰਸ ਜਾਂ ਅਕਾਲੀ ਬੀਜੇਪੀ ਗੱਠਜੋੜ, ਹਰ ਕਿਸੇ ਨੂੰ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਤੋਂ ਅੱਜ ਖਤਰਾ ਮਹਿਸੂਸ। ਫਿਰ ਚਾਹੇ ਪਾਰਟੀਆਂ ਦੇ ਨੁਮਾਇੰਦੇ ਜਿੰਨਾ ਮਰਜ਼ੀ ਜ਼ੋਰ ਲਗਾ ਕੇ ਇਹ ਗੱਲ ਕਹਿੰਦੇ ਹੋਣ ਕਿ ਅਸੀਂ 100% ਜਿੱਤਾਂਗੇ ਹੀ ਜਿੱਤਾਂਗੇ, ਪਰ ਹਰ ਕੋਈ ਅੰਦਰ ਖਾਤੇ ਇਹ ਜਾਣਦਾ ਹੈ ਕਿ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਵੱਲੋਂ ਉਤਾਰੇ ਗਏ ਨੁਮਾਇੰਦੇ ਸਾਰੀਆਂ ਵਿਰੋਧੀ ਧਿਰਾਂ ਨੂੰ ਬਹੁਤ ਜ਼ੋਰਦਾਰ ਟੱਕਰ ਦੇਣ ਵਾਲੇ ਨੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।